ਮੈਂ ਤੁਹਾਡਾ ਸਮਤਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਛੋਟੇ ਜਿਹੇ ਸਨੇਹ ਤੇ ਸਾਡੇ ਜਿਹੜੇ ਪ੍ਰੈਸ ਵਾਲੇ ਆਏ ਹੋ ਵੀਰੋ ਮੇਰੇ ਉਹ ਇਹ ਮੇਰਾ ਕੋਈ ਪੋਲੀਟੀਕਲ ਮੋਟਿਵ ਜਾਂ ਪੋਲੀਟੀਕਲ ਹੋ ਨਹੀਂ ਆ ਇੱਕ ਮਿਸ਼ਨ ਆ ਇੱਕ ਸੋਚ ਆ ਕਿ ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾਣਾ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਆਪਣੀ ਅਕਲ ਮੁਤਾਬਕ ਮੈਂ ਲੱਗਾ ਆ ਐਸ ਵੇਲੇ ਤਾਂ ਮੈਂ ਕੱਲਾ ਮੇਰੇ ਕੋਲ ਇਹ ਨਾ ਜ਼ਰੂਰ ਹੈ ਕਿ ਮੈਂ ਜਿੱਥੇ-ਜਿੱਥੇ ਗਿਆ ਉੱਥੇ ਦਾ ਕਿਸਾਨ ਤੇ ਲੋਕਲ ਬੰਦੇ ਖੁਸ਼ ਬੜੇ ਹੋਏ ਕਿ ਯਾਰ ਕਿਸੇ ਨੇ ਤਾਂ ਪਾਣੀ ਦੀ ਗੱਲ ਕੀਤੀ ਕਿਸੇ ਨੇ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਸਾਡੀ ਫਿਊਚਰ ਜਨਰੇਸ਼ਨ ਦੀ ਗੱਲ ਕੀਤੀ ਸੋ ਇਸ ਮਹਿੰਮ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਾਂਗਾ ਕਿ ਮੈਨੂੰ ਜਗ੍ਹਾ ਜ਼ਰੂਰ ਦਿਓ ਮੈਂ ਜੋ ਬੋਲ ਰਿਹਾ ਜੋ ਮੇਰੇ ਮਨਚ ਹੈ ਜਿਹੜੀਆਂ ਮੇਰੀਆਂ ਕਮੀਆਂ ਉਹਨਾਂ 'ਚ ਮੈਨੂੰ ਸੁਜੈਸਟ ਜ਼ਰੂਰ ਕਰਿਓ ਕਿ ਵਿਆਹ ਕਰ। ਹਾਂਜੀ ਤੁਹਾਡੇ ਨੂੰ ਵਿੱਚ ਕੋਈ ਨਹੀਂ ਜਾਣਦਾ। ਇਸ ਲਈ ਜਿਹਨੇ ਜਦੋਂ ਕਪਾਹ ਵਾਈ ਜਾਰੀ ਸੀ ਪਿੰਕ ਬੋ ਗੁਲਾਬੀ ਸੁੰਡੀ ਕਰਕੇ ਤੇ ਮੈਂ ਮੱਕੀ ਤੇ ਟ੍ਰਾਇਲ ਕੀਤੇ ਮੱਕੀ ਦਾ ਟ੍ਰਾਇਲ ਹੋਇਆ ਕਾਮਯਾਬ। ਔਰ ਉਸ ਨੂੰ ਲੈ ਕੇ ਮੈਂ ਅੱਗੇ ਤੁਰਿਆ ਔਰ ਪਰ ਵਾਹੂ ਘਾਰਾ ਮੇਰਾ ਖਾਸ ਤੌਰ ਤੇ ਮਾਲਵੇ ਦੇ ਖੇਤਰ ਦੇ ਵਿੱਚ ਮੈਂ ਬਰਸਾਤੀ ਮੱਕੀ ਦੀ ਗੱਲ ਕਰਦਾ ਕਿ ਝੋਨਾ ਨਾ ਬੀਜ ਕੇ ਆਪਾਂ ਬਰਸਾਤੀ ਮੱਕੀ ਬੀਜੀ ਹੈ ਤੇ ਉਹਦੇ ਸੈਮੀਨਾਰ ਵੀ ਕੀਤੇ ਗੋਸ਼ਟੀਆਂ ਵੀ ਕੀਤੀਆਂ ਤਿੰਨ ਚਾਰ ਤੇ ਲੱਗੇ ਹੈਗਾ ਮੈਂ ਕੱਲਾ ਹੀ ਆਇਆ ਮੈਂ ਕੱਲਾ ਹੀ ਆਇਆ ਤੇ ਹੁਗਾਰਾ ਬਹੁਤ ਹੈ ਪਰ ਉਸ ਨੂੰ ਅੱਗੇ ਲ ਜਾਣ ਲਈ ਅਸੀਂ ICAR ਨੂੰ ਵੀ ਨਾਲ ਲਿਆ ਪਰ ਸਰਕਾਰੀ ਇੰਸਟੀਚਿਊਟ ਹੈ ਜਿਹੜੀ ਮੱਕੀ ਤੇ ਕੰਮ ਕਰ ਰਹੀ ਆ ਔਰ ਉਹਨੂੰ ਕਾਮਯਾਬ ਕਰਨ ਲਈ ਸਿੱਖ ਕਿ ਕਿਸਾਨ ਨੂੰ ਕੀ ਕਰਨਾ ਚਾਹੀਦਾ ਐਗਰੀਕਲਚਰ ਪ੍ਰੈਕਟਿਸਸ ਲੈ ਕੇ ਸੋਇੰਗ ਤੋਂ ਕਿਸ ਕਿਸਮ ਦਾ ਬੱਤਰ ਚਾਹੀਦੀ ਆ ਕਿਸ ਕਿਸਮ ਦੀ ਮਸ਼ੀਨ ਚਾਹੀਦੀ ਆ ਔਰ ਉਹਦੇ ਲੈ ਕੇ ਸਪਰੇਅ ਤੋਂ ਕੱਖਾਂ ਤੋਂ ਕੀੜਿਆਂ ਤੋਂ ਕਿਵੇਂ ਉਹਦਾ ਆਪਾਂ ਸਾਰਾ ਕਰਨਾ ਤੇ ਪਾਣੀ ਕਿਸ ਵੇਲੇ ਲਾਉਣਾ ਬਰਸ਼ਾਤੀ ਮੱਕੀ ਨੂੰ ਕੁੱਲ 3-4 ਪਾਣੀ ਲੱਗਣੇ ਪਤਲੇ ਪਤਲੇ ਔਰ ਮੱਕੀ ਪੱਕ ਜਾਣੀ ਆ ਔਰ ਪੱਕਣ ਤਾਈਂ ਉਹਦੀ ਹਾਰਵੈਸਟਿੰਗ ਤਾਈਂ ਤੇ ਫੇਰ ਸਭ ਤੋਂ ਵੱਡੀ ਗੱਲ ਦੇਖੋ ਇਹ ਗੱਲਾਂ ਇਸ ਲੈਵਲ ਤਾਈਂ ਸਰਕਾਰ ਨੇ ਹਲੇ ਨਹੀਂ ਕੀਤੀਆਂ ਪਿਛਲੇ ਦਿਨੀ ਸਰਕਾਰ ਨੇ ਇਹ ਯੂਚ ਕੁਝ ਬੰਦੇ ਸੀਐਮ ਸਾਹਿਬ ਗਏ ਸੀ ਉੱਥੇ ਉਹਨਾਂ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਕੁਝ ਬੰਦੇ ਆਏ ਇੱਕ ਆਡੀਟੋਰੀਅਮ ਦੇ ਵਿੱਚ 3 400 500 ਬੰਦੇ ਮੈਨੂੰ ਗਿਣਤੀ ਨਹੀਂ ਕਰ ਸਕਦਾ ਤੇ ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਕਿ ਤੁਹਾਨੂੰ ਮੱਕੀ ਦਾ ਬੀਜ ਦੇਾਂਗੇ ਬੀਜ ਤਾਂ ਯਾਰ ਹਰੇ ਘੱਟੀ ਦੇ ਮਿਲਦਾ ਕੋਈ ਨਵੀਂ ਗੱਲ ਨਹੀਂ ਆ ਕਿ ਮੱਕੀ ਦਾ ਬੀਜ ਨਹੀਂ ਮਿਲਦਾ ਆ 5 ਲੱਖ ਏਕੜ ਮੱਕੀ ਅੱਜ ਹੜੂ ਲੱਗੀ ਹੋਆ ਜਿਹੜਾ ਮੈਂ ਪ੍ਰਮੋਟ ਨਹੀਂ ਕਰਦਾ ਮੈਂ ਬਰਸਾਤੀ ਮੱਕੀ ਦੀ ਗੱਲ ਕਰ ਰਿਆ ਤੇ ਉਹੀ ਵੀ ਜਿਹਾ ਜੜਾ ਬਰਸਾਤੀ ਮੱਕੀ ਬਰਸਾਤ ਵੇਲੇ ਵੀ ਮੈਂ ਬਰਸਾਤੀ ਮੱਕੀ ਨੂੰ ਪ੍ਰੋਮੋਟ ਕਰਨ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਟਕਰੀਕ ਦਿੱਤੀ ਆ ਔਰ ਉਹਦਾ ਪੋਰਟਲ ਅਸੀਂ ਅੱਜ ਲਾਂਚ ਕਰਨ ਜਾ ਰਹੇ ਆ ਇੱਥੇ ਤਾਂ ਹੀ ਠੀਕ ਆ ਕਿ ਕੰਬਾਈਨ ਹਾਰਵੈਸਟਰ ਆਇਆ ਹਾਰਵੈਸਟ ਹੋ ਗਈ ਇਹ ਵੀ ਠੀਕ ਆ ਉਹਦੇ ਬਾਅਦ ਉਹਦੇ ਬਾਅਦ ਦੀ ਤਾਂ ਗੱਲ ਤੁਸੀਂ ਕੀਤੀ ਨਹੀਂ ਚਾਹੀਦਾ ਤਾਂ ਸੀ ਜਿੱਦਾਂ ਮੈਂ ਐਮਐਸਪੀ ਅਨਾਉਂਸ ਕੀਤੀ ਆ ਮੈਂ ਇੱਕ ਇੰਡੀਵਿਜੂਅਲ ਐ ਮੇਰੀ ਇੱਕ ਸੋਚ ਆ ਔਰ ਮੈਂ ਸਮਝਦਾ ਕਿ ਇਹ ਮੱਕੀ ਜਿਹੜੀ ਦੋ ਸਾਲਾਂ ਜਮ ਮ ਬਜਾਉਂਗਾ ਇਹ ਬੜੇ ਆਰਾਮ ਨਾਲ ਖਪ ਚਾਏਗੀ ਤੇ ਸਵਾਲ ਇਹ ਵੀ ਇੱਕ ਦੋ ਸਾਲ ਬਾਅਦ ਕੀ ਕੀ ਹੋਏਗਾ ਮੈਂ ਕਿਹਾ ਇਹ ਨਾ ਦੋ ਸਾਲਾਂ ਸਰਕਾਰ ਕਿਉਂ ਸੁਤੀ ਆ ਸਰਕਾਰ ਕਿਉਂ ਨਹੀਂ ਕਹਿੰਦੀ ਕਿ ਇਹ ਮੱਕੀ ਅਸੀਂ ਐਮਐਸਪੀ ਤੇ ਖਰੀਦਾਂਗੇ ਅਸੀਂ ਪ੍ਰਬੰਧ ਕਰਾਂਗੇ ਬਾਹਰ ਸਰਕਾਰ ਨਾਲ ਕਿਉਂ ਨਹੀਂ ਗੱਲ ਕਰਦੀ ਖੁਦ ਆਪਣੇ ਇਂਤਜ਼ਾਮ ਕਿਉਂ ਨਹੀਂ ਕਰਦੀ ਮੈਂ ਕੋਈ ਭੱਜ ਨਹੀਂ ਰਿਹਾ ਕਿ ਮੈਂ ਸਰਕਾਰ ਦੀ ਮਦਦ ਲੈਣ ਲਈ ਤਾਂ ਕੋ ਅੱਜ ਅਗਰ ਨਾ ਕਰਿਆ لیکن سرکار ਦਾ ਫਰਜ ਬਣਦਾ ਔਰ ਇਸ ਫਰਜ ਇਸ ਫਰਜ ਤੋਂ ਸਰਕਾਰ ਭਜਰੀ ਐ ਕੁਤਾਈ ਕਰ ਰਹੀ ਹੈ ਔਰ ਮੈਂ ਕੋਈ ਗੱਲਾਂ ਸ਼ੇਅਰ ਕਰਨੀ ਚਾਹਾਂਗਾ ਮੱਕੀ ਵੀ ਬੀਜ ਦਿੱਤੀ ਤੇ ਕੱਲ ਨੂੰ ਹਰਿਆਣੇ ਚ ਆ ਕਿਸੇ ਹੋਰ ਸਟੇਟ ਚ ਮੱਕੀ ਜਿੱਦਾਂ ਸਾਡਾ ਝੋਨਾ ਸਸਤਾ ਹੁੰਦਾ ਮੱਕੀ ਸਸਤੀ ਹੋਏ ਮੈਂ ਕਹਿੰਦਾ ਵੀ 240 ਰੁਪਏ ਨੂੰ ਰਾਣਾ ਖਰੀਦੇਗਾ ਆਈ ਵਿਲ ਇਨਸ਼ੋਰ ਦੈਟ ਦੀ ਮੇਸ ਸੈਲਸ ਐਟ 20 240 ਰੁਪੀਸ ਵਿਚ ਇਸ ਦੀ ਐਮਐਸਪੀ ਐਮਐਸਪੀ ਤੇ ਮੱਕੀ ਵਿਕੇ ਉਹ ਹੁਣ ਜਿਵੇਂ ਪਹਿਲਾਂ ਐਮਐਸਪੀ ਤੇ ਝੋਨਾ ਵੇਚਦਾ ਲੋਕ ਬਿਹਾਰ ਤੋਂ ਉੱਤਰ ਪ੍ਰਦੇਸ਼ ਤੋਂ ਲਿਆ ਕੇ ਝੋਨਾ ਪੰਜਾਬ ਤਰੋਦੇ ਆ ਉਹ ਚੀਜ਼ ਨੂੰ ਅਵੋਇਡ ਕਰ ਲਈ ਇਹ ਉਹਦੇ ਝੋਨੇ 'ਚ ਵੀ ਹੋ ਸਕਦਾ ਆ ਲੇਕਿਨ ਅੱਜ ਤੱਕ ਕਿਸੇ ਨੇ ਦਿਮਾਗ ਨਹੀਂ ਲਾਇਆ ਆ ਜਿਹੜਾ ਪੋਰਟਲ ਅਸੀਂ ਲਾਂਚ ਕਰਨ ਜਾ ਰਹੇ ਆ ਨਾ ਇਹਦੇ ਵਿੱਚ ਕਿਸਾਨ ਨੇ ਆਪਣੇ ਆਪ ਨੂੰ ਰਜਿਸਟਰ ਕਰਾਉਣਾ ਮੱਕੀ ਦਾ ਬੀਜ ਦੀ ਰਸੀਦ ਉਹ ਜਗ੍ਹਾ ਦੀ ਲੋਕੇਸ਼ਨ ਤੇ ਰਜਿਸਟ੍ਰੇਸ਼ਨ ਉਹ ਕਰਾਏਗਾ ਫਿਰ ਉਹ ਸਾਡਾ ਫਾਰਮਰ ਹੋਏਗਾ ਫਿਰ ਅਸੀਂ ਉਹਦੀ ਜਿੰਨਾ ਉਤਪਾਦਨ ਹੈ ਉਹਦੇ ਚੱਕਣ ਦੇ ਅਸੀਂ ਜ਼ਿੰਮੇਵਾਰ ਹੋਵਾਂਗੇ ਸੋ ਅਸੀਂ ਜਿੱਥੇ ਐਮਐਸਪੀ ਅਨਾਉਂਸ ਕਰ ਰਹੇ ਹਾਂ ਉੱਥੇ ਵੇਜ਼ ਐਂਡ ਮੀਨਸ ਟੂ ਚੈੱਕ ਕਿ ਸਾਡੇ ਦਾ ਠੱਗੀ ਨਾ ਹੋਵੇ ਕੋਈ ਵਪਾਰੀ ਮੱਕੀ ਸਪਲਾਈ ਕਰ ਜਾਏ ਤੇ ਕਿਸਾਨ ਦਾ ਨਾ ਹੋਵੇ ਇਹ ਚੀਜ਼ਾਂ ਅਵੋਇਡ ਕਰ ਲਈ ਅਸੀਂ ਇਹ ਪੋਰਟਲ ਕੀਤਾ ਪਰ ਮੈਂ ਇੱਕ ਗੱਲ ਸਰਕਾਰ ਨੂੰ ਪੁੱਛਣਾ ਚਾਹਣਾ ਕਿ ਸਰਕਾਰ ਨੇ ਤਿੰਨ ਜ਼ਿਲ੍ਹੇ ਨਾਉਂਸ ਕੀਤੇ ਵੀ ਇਹਨਾਂ ਦੇ ਵਿੱਚ ਤੁਸੀਂ ਮੱਕੀ ਬੀਜੋ ਔਰ ਮੇਰੇ ਉਹ ਜ਼ਿਲ੍ਹੇ ਨੇ ਕਪੂਰਥਲਾ ਗੁਰਦਾਸਪੁਰ ਤੇ ਤੀਜਾ ਬਠਿੰਡਾ ਮੇਰੇ ਸਾਹਬ ਨਾਲ ਸੰਗਰੂਰ ਬਰਨਾਲਾ ਮਾਨਸਾ ਬਠਿੰਡਾ ਇਹ ਸਾਰਿਆਂ ਨੂੰ ਵੱਧ ਡੀਪ ਲੀਡ ਪਾਣੀ ਇੱਥੇ ਕਰ ਰਿਆ ਇਹਨਾਂ ਨੂੰ ਕਿਉਂ ਛੱਡ ਦਿੱਤਾ ਬਈ ਉਹ 17500 ਰੁਪਿਆ ਪਰ ਹੈਕਟੇਰ ਪਰ ਸਰਕਾਰ ਦੀ ਜਿਹੜੀ ਸਬਸਿਡੀ ਆਈ ਆ 83 ਕਰੋੜ ਆਈ ਆ ਪੰਜਾਬ ਸਰਕਾਰ ਨੇ ਉਹ ਚ 1 ਰੁਪਇਆ ਨਹੀਂ ਜੋੜਿਆ ਉਹ ਕਰੀਬ ਕਰੀਬ ਅ 12000 ਹੈਕਟਰ ਤੇ ਜਾ ਕੇ ਸਟਾਪ ਲੱਗ ਜਾਣਾ ਸਰਕਾਰ ਕਹਿੰਦੀ 12000 ਹੈਕਟਰ ਤੇ ਤਾਂ ਅਸੀਂ 17500 ਰੁਪਏ ਪਰ ਹੈਕਟਰ ਦੇਾਂਗੇ ਤੇ ਉਹਦੇ ਉੱਪਰ ਵੀ 10000 ਪਏ ਇਹਨਾਂ ਨੂੰ ਸਹੀ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੱਖੀ બીજી ਕਿੰਨੀ ਜਾਣੀ ਆ ਲਓ ਤੁਸੀਂ ਐ ਕਰੋ एफसीडी ਦੇ ਦਫਤਰ ਤੋਂ ਡਾਇਰੈਕਟਰ ਐਗਰੀਕਲਚਰ ਤੇ ਮੰਤਰੀ ਜੀ ਨੂੰ ਪੁੱਛੋ ਹਾੜੂ ਪੱਕੀ ਜਿਹੜੀ ਹੁਣ ਪੱਕਣ ਵਾਲੀ ਆ ਉਹ ਕਿੰਨੇ ਆ ਦੱਸ ਨਹੀਂ ਪਾਉਣਗੇ ਇੱਥੇ ਇਹਦੇ ਬਾਅਦ ਪੁੱਛੋ ਜਰੂਰ ਤੇ ਮੈਂ ਇਹ ਕਹਿਣਾ ਚਾਹਣਾ ਕਿ ਰਜਿਸਟ੍ਰੇਸ਼ਨ ਹਰ ਚੀਜ਼ ਦੀ ਹੋਣੀ ਚਾਹੀਦੀ ਹੈ ਕਿੰਨਾ ਝੋਨਾ ਆ ਕਿੰਨੀ ਕਣਕ ਆ ਵਾਈ ਨਾਟ ਮੈਕਮੇ ਹੱਕ ਆ ਦੇ ਲਈ ਪੋਰਟਲ ਤੇ ਹੀ ਹੋ ਜਾਣੀ ਰਜਿਸਟ੍ਰੇਸ਼ਨ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ ਤੇ 10000 ਰੁਪਏ ਪਰ ਏਕੜ ਦਾ ਖਰਚਾ ਬਿਜਲੀ ਦਾ ਝੋਨਾ ਪਾਲਣ ਨੂੰ ਆਉਂਦਾ ਸਰਕਾਰ ਨੇ ਜਿਹੜਾ ਮੱਕੀ ਬੀਜਿਆ ਉਹਨੂੰ 17500 ਰੁਪਿਆ ਪਰ ਹੈਕਟਾਰ ਤਾਂ ਉਧਰੋਂ ਮਿਲਣਾ ਚਾਹੀਦਾ ਤੇ 10000 ਰੁਪਿਆ ਪਰ ਏਕੜ ਜਿਹੜੀ ਬਚਤ ਬਿਜਲੀ ਦੀ ਬਿੱਲ ਦੀ ਹੋਣੀ ਆ ਤੇ ਪਾਣੀ ਬਚਣਾ ਉਹ ਕਿਸਾਨ ਨੂੰ ਜਾਣਾ ਚਾਹੀਦਾ ਮੈਂ ਸਰਕਾਰ ਨੂੰ ਵੀ ਕਹਾਂਗਾ ਤੇ ਥੋੜਾ ਜਿਹਾ ਧਿਆਨ ਦੇਣ ਔਰ ਅੱਜ ਮੇਰਾ ਮਕਸਦ ਪੋਰਟਲ ਲਾਂਚ ਕਰਨ ਦਾ ਤਾਂ ਕਿ ਸਾਰੇ ਕਿਸਾਨਾਂ ਨੂੰ ਪਤਾ ਲੱਗ ਜਾਵੇ ਕਿ ਪੋਰਟਲ ਦੇ ਉੱਤੇ ਕਿਵੇਂ ਜਾਣਾ ਤੇ ਆਪਾਂ ਉਹਨੇ ਆਪਣੀ ਰਜਿਸਟ੍ਰੇਸ਼ਨ ਕਿਦਾਂ ਕਰਾਉਣੀ ਆ ਔਰ ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਅਸੀਂ ਪੋਰਟਲ ਤੇ ਦਸੀਆਂ ਜੇ ਕਿਸੇ ਦੀ ਕੋਈ ਖਾਸ ਗੱਲ ਸਭ ਕੁਝ ਨਹੀਂ ਹੋएगी ਉਹਦਾ ਜਵਾਬ ਵੀ ਅਸੀਂ ਉਹਦਾ ਸਾਰਿਆਂ ਲਈ ਪੋਰਟਲ ਦੇ ਉੱਤੇ ਦੇ ਦੇਵਾਂਗੇ ਇਹਨਾਂਦਰ ਕੁਝ ਮੈਂ ਇੱਕ ਵਾਰ ਪੋਰਟਲ ਦਾ ਤੁਹਾਨੂੰ ਦਿਖਾ ਦਿੰਦਾ ਜੀ ਅਸੀਂ ਕਿਸ ਤਰੀਕੇ ਨਾਲ ਡਿਵੈਲਪ ਕੀਤਾ ਲੈਟ ਲਾਈਟ ਆ ਰਾਈਟ ਬਟਨ ਨਾਲ ਕੰਮ ਕਰਦਾ ਜਿਸ ਵਿੱਚ ਹਾਂਜੀ ਹਾਂਜੀ ਰਾਈਟ ਆਫ ਕਰ ਬਿਲਕੁਲ ਰਾਈਟ ਆਫ ਕਰ ਇਹ ਵਾਲੀ ਕਰੋ ਇਹ ਵਾਲੀ ਕਰੋ ਆਪ ਹੀ ਕਰ ਦੋਗੇ ਖਾਣੇ ਵਿੱਚ ਇਹ ਜਿਹੜਾ ਪੋਰਟਲ ਆ ਬਰਸਾਤੀ ਮੱਕੀ ਜਿਹੜੀ ਰਾਣਾ ਜੀ ਪ੍ਰਮੋਟ ਕਰ ਰਿਹਾ ਤੇ ਜਿਹਦੇ ਤੇ ਰਾਣਾ ਜੀ ਨੇ ਐਮਐਸਪੀ ਡਿਕਲੇਅਰ ਕੀਤੀ ਆਪਣੇ ਵੱਲੋਂ ਉਹਨੂੰ ਸਿਰੇ ਚੜਾਉਣ ਤੋਂ ਇਹ ਪੋਰਟਲ ਬਣਾਇਆ ਗਿਆ ਤਾਂ ਕਿ ਫਾਰਮਰ ਨੂੰ ਵੀ ਕਲੈਰਿਟੀ ਹੋਵੇ ਜਦੋਂ ਮੱਕੀ ਬੀਜ ਰਿਹਾ ਕਿ ਉਹਦੀ ਫਸਲ ਜਿਹੜੀ ਆ ਉਹ ਐਮਐਸਪੀ ਤੇ ਚੱਕੀ ਜਾਣੀ ਆ ਸੋ ਉਹਦੇ ਲਈ ਇਹ ਵੈਬਸਾਈਟ ਡਿਵੈਲਪ ਕੀਤੀ ਆ ਸਭ ਤੋਂ ਪਹਿਲਾਂ ਤੇ ਫਾਰਮਰ ਇਹਦੇ ਤੇ ਰਜਿਸਟਰ ਕਰੂਗਾ ਰਜਿਸਟ੍ਰੇਸ਼ਨ ਦੇ ਵਿੱਚ ਰਜਿਸਟ੍ਰੇਸ਼ਨ ਆਲਾ ਕਰੂਗੇ ਜ਼ਿੰਮੇਦਾਰ ਆਪਦਾ ਨਾਮ ਪਿਤਾ ਜੀ ਦਾ ਨਾਮ ਲਾਸਟ 4 ਡਿਜੀਟਸ ਆਫ ਦੀ ਆਧਾਰ ਕਾਰਡ ਤੇ ਆਪਦੇ ਮੋਬਾਈਲ ਤੇ ਉਹਨਾਂ ਦੇ OTP ਆਊਗਾ ਜਦੋਂ ਮੋਬਾਈਲ ਬਰਫੀਟ ਚਲੇਗਾ ਤਾਂ ਕਿ ਜੈਨੂਇਨ ਫਾਰਮਰ ਆਊਂਡ ਤੇ ਜੈਨੂਇਨ ਫਾਰਮਰ ਨੂੰ ਅਸੀਂ ਹੈਂਡਲ ਕਰ ਸਕੀਏ ਜਦੋਂ OTP ਆਊਗਾ OTP ਐਂਟਰ ਕਰਕੇ ਅਰਾਦੀ ਡਿਟੇਲ ਆਊਗੀ ਕਿਸ ਜਵੇ ਤੋਂ ਅਪਰ ਸਰ ਤੋਂ ਪਿੰਡ ਦਾ ਨਾਮ ਕਿੰਨਾ ਕਿੰਨਾ ਇਹ ਵੀ ਉਹ ਮੱਕੀ بیچਣਾ ਚਾਹੁੰਦੇ ਆ ਕੀ ਉਹਨਾਂ ਨੇ ਪਹਿਲਾਂ ਮੱਕੀ ਬੀਤੀ ਆ ਨਹੀਂ ਬੀਤੀ ਆ ਇਹ ਸਭ ਉਹ ਕਰਕੇ ਉਹ ਅਧਿਆਪਨ ਰਜਿਸਟਰ ਕਰੂਗਾ ਤੇ ਆਪਸ਼ਨਲ ਹੈ ਅਸੀਂ ਕਿਹੜੀ ਤਰੀਕ ਨਾਲ ਮੱਕੀ بیچਣਾ ਚਾਹੁੰਦੇ ਆ ਤੇ ਜਦੋਂ ਸੈਕਟਿਵਸਟ ਜਦੋਂ ਰਜਿਸਟਰ ਕਰ ਜਾਂਦੇ ਨੇ ਕਿ ਕਿ ਬੈਂਕ ਦੇ ਡੀਟੇਲਸ ਹੋਣਗੇ ਤਾਂ ਕਿ ਉਹਦੇ ਖਾਤੇ ਦੇ ਵਿੱਚ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਲਿਫਟਿੰਗ ਤੋਂ ਉਹਦੀ ਪੇਮੈਂਟ ਜਾ ਸਕੇ ਇਹ ਡਿਟੇਲਸ ਪਾ ਕੇ ਜੀਮੀਦਾ ਰਜਿਸਟਰ ਹੋ ਜਾਊਗਾ ਜਦੋਂ ਰਜਿਸਟਰ ਹੋ ਜਾਣਗੇ ਫਿਰ ਅਸੀਂ ਡਾਇਰੈਕਟਲੀ ਉਸ ਜੀਮੀਦਾ ਨੂੰ ਸੰਪਰਕ ਕਰਾਂਗੇ ਤੇ ਉਹਨਾਂ ਦੇ ਨਾਲ ਜਿਹੜਾ ਲੌਂਗ ਟਰਮ ਐਗਰੀਮੈਂਟ ਸੀਜ਼ਨ ਦਾ ਹੈਗਾ ਆ ਜਿਹਦੇ ਰਾਹੀਂ ਸਪੈਸੀਫਿਕੇਸ਼ਨ ਵੀ ਮੈਂਸ਼ਨ ਹੋਣਗੀਆਂ ਕੁਆਂਟੀਟੀ ਵੀ ਮੈਂਸ਼ਨ ਹੋਊਗੀ ਕਿੰਨੇ ਕਿਰ ਮੱਕੀ ਵੇਚੀ ਆ ਉਹ ਸਾਰਾ ਐਗਰੀਮੈਂਟ ਕਰਾਂਗੇ ਤਾਂ ਕਿ ਜ਼ਿੰਮੇਦਾਰ ਨੂੰ ਕਲੈਰਟੀ ਹੋਵੇ ਵੀ ਮੇਰੀ ਮੱਕੀ ਐਮ ਐਸ ਪੀ ਤੇ ਰਲਾ ਜੀ ਵੱਲੋਂ ਚੱਕੀ ਜਾਵੇ ਇਹਦੇ علاوہ ਇਸ ਵੈਬਸਾਈਟ ਨੇ ਬਰਸਾਤੀ ਮੱਕੀ ਦੀ ਹੋਰ ਤੇ ਥੇ ਸ਼ੇਅਰ ਕਰਦੇ ਆ ਵੀ ਕਲਾਈਮੈਟਿਕ ਕੰਡੀਸ਼ਨਸ ਜੀਮੀ ਦਾ ਆਪਣੀਸ ਵੈਬਸਾਈਟ ਤੇ ਜਾ ਕੇ ਪਤਾ ਲਾ ਲਿਓਗਾ 70 80% ਉਹਦੇ ਜਿਹੜੇ ਸਵਾਲ ਨੇ ਉਹ ਇਹਦੇ ਤੋਂ ਹੀ ਪੂਰੇ ਹੋ ਜਾਣੇ ਆ ਕਿ ਮੈਂ ਬੀਜ ਨਹੀਂ ਕਦੋਂ ਆ ਜਰਮੀਨੇਸ਼ਨ ਕਲਾਈਮੈਟਿਕ ਰਿਕੁਆਇਰਮੈਂਟ ਕੀ ਆ ਜਰਮੀਨੇਸ਼ਨ ਕਦੋਂ ਹੁੰਦੀ ਆ ਜਦੋਂ ਚੋਨਾ ਬੀਜਣ ਤੋਂ ਪਹਿਲਾਂ ਪਹਿਲਾਂ ਬੀਜ ਦਿਓ ਰეკਮੈਂਡੇਡ ਵੈਰਾਈਟੀਆਂ ਕਿਹੜੀਆਂ ਉੱਚ ਬੀ ਕਿੰਨਾ ਪੈਣਾ 7 ਤੋਂ 8 ਕਿਲੋ ਪਰ ਏਕਰ ਇਹ ਦੀ ਟਰੀਟਮੈਂਟਸ ਜੇ ਕਰਨੀਆਂ ਪੈਣੀਆਂ ਸੀਡੀਆਂ ਜ਼ਿਆਦਾਤਰ ਅੱਜਕੱਲ ਸੀਡਸ ਟ੍ਰੀਟਡ ਹੀ ਹੁੰਦੇ ਆ ਪਰ ਕੁਝ ਜੇ ਨੋਨ ਟ੍ਰੀਟਡ ਸੀਡ ਹੋਵੇ ਉਹਦੀ ਟ੍ਰੀਟਮੈਂਟ ਕੀ ਕਰਨੀ ਆ ਪ੍ਰੋਪਰ ਡਿਟੇਲਸ ਆ ਉਹਦੇ ਤੋਂ ਬਾਅਦ ਸੈਕੰਡ ਆ ਜੀ ਸੋਇੰਗ ਟਾਈਮ ਕੀ ਹੈ ਇਹਦਾ ਕਿ ਇਸ ਤਰੀਕੇ ਨਾਲ ਸੋਇੰਗ ਕਰਨੀ ਆ ਸਪੇਸਿੰਗ ਕੀ ਰੱਖਣੀ ਆ 60 ਬਾਈ 20 ਸੈਂਟੀਮੀਟਰ ਸੀਡ ਦੇਰਚ ਕਿੰਨੀ ਹੋਣੀ ਚਾਹੀਦੀ ਆ ਨਿਊਟ੍ਰੀਸ਼ਨ ਤੇ ਫਰਟੀਲਾਈਜ਼ਰ ਮੈਨੇਜਮੈਂਟ ਬੇਸਲ ਡੋਸ ਡੀਏਪ ਦੀ ਕਿੰਨੀ ਹੋਣੀ ਚਾਹੀਦੀ ਹੈ 55 ਕਿਲੋ ਉਹਦੇ ਤੋਂ ਬਾਅਦ ਐਮਓਪੀ 20 ਕਿਲੋ ਯੂਰੀਆ ਇਹਨੂੰ ਕਿੰਨਾ ਕਿੰਨਾ ਪੈਣਾ ਚਾਹੀਦਾ ਜ਼ਿੰਕ ਦੀ ਕੀ ਰਿਕੁਆਇਰਮੈਂਟ ਹੈ ਮਤਲਬ ਜਿੰਨੀ ਵੀ ਨਿਊਟ੍ਰੀਸ਼ਨਲ ਰਿਕੁਆਇਰਮੈਂਟ ਹੈ ਜੀ ਐ ਕ੍ਰੌਪੀਓ ਦੇ ਵਿੱਚ ਮੈਂਸ਼ਨ ਡਿਆ ਇਹ ਤੋਂ ਬਾਅਦ ਅਗਿਆਰੀ ਜੀ ਕ੍ਰਿਟੀਕਲ ਇਰੀਗੇਸ਼ਨ ਸਟੇजेस ਕੀਆ ਬਹੁਤ ਛਟਕਾ ਗਿਆ ਸੌਦਾ ਪਹਿਲਾਂ ਜਿੱਦਣ ਮੱੱਖੀ ਭੀਜਦੇ ਹੋ ਪਹਿਲਾਂ ਪਾਣੀ ਲਾ ਦੇਣਾ ਤੇ ਜਿੱਦਣ ਗੋਡਿਆਂ ਦੀ ਆ ਗਈ ਗੋਡਿਆਂ ਦੀ ਆ ਗਈ ਫੇਰ ਪਾਣੀ ਦੀ ਲੋੜ ਹੈ ਤੇ ਉਸ ਸਮੇਂ ਆਪਣੀ ਪਾਰਸ਼ਾ ਜੰਨੀਆ ਤੋਂ ਬਾਅਦ ਪਾਣੀ ਦੀ ਘਾਟ ਕਿਤੇ ਰਹਿੰਦੀ ਮੱੱਖੇ ਫਿਰ ਰੀਡ ਮੈਨੇਜਮੈਂਟ ਜੇ ਕੱਖ ਹੋਵੇ ਤਾਂ ਕਿਹੜੀ ਕਿਹੜੀ ਅਸੀਂ ਪ੍ਰੀ ਐਮਰਜੈਂਸ ਸਰਵਿਸਾਈਡ ਲਾਉਣੀ ਆ ਪੋਸਟ ਐਮਰਜੈਂਸ ਪੋਸਟ ਐਮਰਜੈਂਸ ਕਿਹੜੀ ਲਾਉਣੀ ਆ ਪ੍ਰੀ ਐਮਰਜੈਂਸ ਹੁੰਦੀ ਆ ਵੀ ਜਿਹੜਾ ਬੂਟਾ ਬਾਹਰ ਜਰਮਿਨੇਟ ਕਰਨ ਤੋਂ ਪਹਿਲਾਂ ਪਹਿਲਾਂ ਅਸੀਂ ਦਵਾਈ ਲਾ ਦੇਣੀ ਆ ਸੋ ਇਹ ਸਾਰਾ ਡਾਟਾ ਜ਼ਿੰਮੇਵਾਰ ਨੂੰ ਇੱਕ ਐਜੂਕੇਸ਼ਨਲ ਇਨਫੋਰਮੇਸ਼ਨ ਮੱਕੀ ਦੀ ਬਜਾਈ ਤੇ ਸਾਰੀ ਅਪਲੋਡ ਕਿਹੜੀਆਂ ਕਿਹੜੀਆਂ ਇਹਨੂੰ ਗੰਬਾੜੀਆਂ ਪੈਣੀਆਂ ਕਿਹੜੇ ਕਿਹੜੇ ਪੈਸਟ ਪੈਂਦੇ ਉਹਨਾਂ ਦਾ ਰਾਜ਼ ਕੀ ਆ ਆਰਪੀ ਵਰਮ ਪੈਂਦਾ लीफ ब्लाइट ਸਪੇਨੀਆ ਸਟੈਮ ਬੋਰਰ ਦੇ ਬਿਮਾਰੀ ਪੈtionਾਂ ਦੀ ਕੀ ਕੀ ਸੌਲਟਸ ਨੇ ਜਿਹੜੀਆਂ ਦਵਾਈਆਂ ਪਾਈਆਂ ਇਹਦੇ ਨੈਕਸਟ ਸਟੇਜ ਦੇ ਵਿੱਚ ਅਸੀਂ ਇਹ ਰੀਆ ਐਗਜ਼ੈਕਟ ਡੋਸੇਜਸ ਐਂਡ ਹਾਊ ਟੂ ਟ੍ਰੀਟਡ ਉਹ ਵੀ ਐਗਜ਼ੈਕਟਲੀ ਇਹ ਚ ਪ੍ਰੋਜੈਕਟ ਕਰਾਂਗੇ ਹਾਰਵੈਸਟਿੰਗ ਕਦੋਂ ਮੱਕੀ ਹਾਰਵੈਸਟ ਕਰਨੀ ਹੈ ਮੱਕੀ ਵੇਖ ਕੇ ਪਤਾ ਲੱਗੂਗਾ ਵੀ ਜਦੋਂ ਸੁੱਕ ਕੀ ਉਦੋਂ ਹਾਰਵੈਸਟ ਕਰੀਏ ਇਹਦਾ ਗ੍ਰੇਨ ਦਾ ਮੋਇਸਚਰ ਡਿਊਰਿੰਗ ਹਾਰਵੈਸਟਿੰਗ ਕਿ ਹੋਣਾ ਚਾਹੀਦਾ ਤੇ ਡਿਊਰਿੰਗ ਪੈਕਿੰਗ ਕਿ ਹੋਣਾ ਚਾਹੀਦਾ ਜਦੋਂ ਪੈਕਿੰਗ ਹੋ ਰਹੀਏ ਉਦੋਂ 12 ਤੋਂ 14 ਪਰਸੈਂਟ ਮੋਇਸਚਰ ਹੋਣਾ ਚਾਹੀਦਾ ਤਾਂ ਕਿ ਇਹਨੂੰ ਉਲੀ ਨਾ ਲੱਗੇ ਤੇ ਦੀ ਕੁਆਲਿਟੀ ਨਖਰਾਬ ਹੋਵੇ ਸੋ ਇਸ ਤਰੀਕੇ ਦੇ ਨਾਲ ਜਿੰਨੀ ਵੀ ਸਰਵਿਸਿਜ਼ ਆ ਗਈਆਂ ਭਰ ਇੱਥੇ ਕਰੋਗੇ ਐਮਐਸਪੀ ਜੋ ਭਾਰਤ ਸਰਕਾਰ ਦੀ ਰੇਟ ਹੈਗਾ ਮੈਂਸ਼ਨਡ ਆ ਪੀਮੈਂਟ 15 ਦਿਨਾਂ ਅਚ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਕੰਪੇਅਰ ਟੂ ਚੋਨਾ 60% ਪਲਸ ਪਾਣੀ ਬਚਦਾ ਸੋ ਮੱਤੀ ਹੀ ਇੱਕ ਆਪਸ਼ਨ ਹੈ ਇਹ ਆਪਣੇ ਨੂੰ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਕੋਣ ਕੋਣ ਬੰਦਾ ਅਪਲਾਈ ਕਰ ਸਕਦਾ ਮੱਤੀ ਬੀਜੇ ਨੂੰ ਪੰਜਾਬ ਦਾ ਜ਼ਿੰਮੇਦਾਰ ਹੋਣਾ ਚਾਹੀਦਾ ਤੇ ਪ੍ਰਸਾਦੀ ਮੱਕੀ ਬੀਜੀ ਹੋਣੀ ਚਾਹੀਦੀ ਆ ਇਹਦੇ ਤੋਂ ਬਾਅਦ ਜਦੋਂ ਨੇ ਮੱਕੀ ਬੀਜ ਲਈ ਫਿਰ ਅਸੀਂ ਉਹਦਾ ਖੇਤ ਮੈਪ ਕਰਨਾ ਇਨਸ਼ੋਰ ਕਰਨਾ ਕਿ ਉਹਨੇ ਪ੍ਰਸਾਦੀ ਮੱਕੀ ਬੀਜੀ ਵੀ ਆ ਕੱਲ ਨੂੰ ਟਰੇਡਿੰਗ ਵਾਲਾ ਕੰਮ ਨਾਲ ਉਹਦੇ ਵੀ ਬਾਹਰ ਦੀ ਮੱਕੀ ਆ ਕੇ ਤੇ ਪੰਜਾਬ ਦੇ ਵਿੱਚ ਐਮਐਸਪੀ ਤੇ ਸਾਡੀ ਕਿ ਐਪਲੀਕੇਸ਼ਨ ਆਵੇ ਸਾਡੀ ਐਪਲੀਕੇਸ਼ਨ ਪੰਜਾਬ ਦੇ ਜ਼ਿੰਮੇਦਾਰ ਦੇ ਲਈ ਹੈਗੀ ਆ ਪੰਜਾਬ ਦੇ ਜ਼ਿੰਮੇਦਾਰ ਨੂੰ ਤਕੜਾ ਕਰਨ ਲਈ ਖੜੇ ਆ ਇਹ ਫਿਚਰ ਵੀ ਰਵਾਨ ਹੈ ਆਪਾਂ ਤੁਹਾਨੂੰ ਦਿਖਾਉਉਂ ਯਸਰ ਸੋ ਬੇਸਿਕਲੀ ਇਸ ਇਸ ਸਰ ਸਾਹਮਣੇ ਇਹ ਇੰਗਲਿਸ਼ 'ਚ ਵੀ ਆ ਤੇ ਪੰਜਾਬੀ 'ਚ ਵੀ ਹੈਗੀ ਹੈ ਜੀ ਇਹ ਦੀ ਰਵਾਨ ਜ਼ਿੰਮੇਦਾਰ ਪੰਜਾਬੀ 'ਚ ਵੀ ਵੇਖ ਸਕਦਾ ਹੈ कोई सवाल इसमें कि कि होना कितनी जितनी बोएगा उतनी उठाएंगे भी जितनी भी बोए बोई है उसका हम अपने आप पता लगा लेंगे कि बोई है कि नहीं बोई नहीं बात चुकी पहले बीज लाया तो रजिस्टर करो बो दो ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਉਹ ਵਾਲੀ ਮੱਕੀ ਆ ਪਾਣੀ ਬਹੁਤ ਰੰਦੀ ਹੜੂ ਮੱਕੀ ਜਿੰਨ ਕਹਿੰਦੇ ਆ ਸਪਰਿੰਗ ਮੇਸ ਜਿਹਨੂੰ ਕਹਿੰਦੇ ਆ ਉਹ 5 ਲੱਖ ਏਕੜ ਹੈ ਸਰਕਾਰ ਕੋ ਡਾਟਾ ਹੈ ਨਹੀਂ ਪੁੱਛ ਲਿਓ ਅੱਜ ਤੇ ਸਾਡਾ ਡਾਟਾ ਗਲਤ ਹੋਵੇ ਤਾਂ ਸਾਨੂੰ ਜਿੱਥੇ ਮਰਜ਼ੀ ਖੜੇ ਕਰ ਲਿਓ ਰਾਣਾ ਜੀ ਇਹ ਮੱਕੀ ਜਿਹੜੀ ਇੱਕ ਮਿੰਟ ਇੱਕ ਮਿੰਟ ਸਾਡਾ ਜਵਾਬ ਦੇ ਲੈਣ ਦਿਓ ਗੱਲ ਆ ਬਰਸਾਤੀ ਇਹ 5 ਲੱਖ ਏਕੜ ਮੱਕੀ ਤੇ ਪਹੁੰਚੇ ਲੋਕ ਇਹ ਓਵਰਨਾਈਟ ਨਹੀਂ ਪਹੁੰਚ ਗਏ ਇਹਨਾਂ ਨੂੰ 15 ਸਾਲ ਲੱਗ ਗਏ ਇੱਥੇ ਪਹੁੰਚਣ ਦਾ ਤੇ ਜੇ ਆਪਾਂ ਕਹੀਏ 5 ਲੱਖ ਏਕੜ ਮੱਕੀ ਜਾਂ 10 ਲੱਖ ਏਕੜ ਮੱਕੀ ਇਮੀਡੀਏਟਲੀ ਐਸੇ ਸਾਲ ਬੀਜੀ ਜਾਣੀ ਹੈ ਨਹੀਂ ਲੋਕਾਂ ਨੇ ਤਜਰਬਾ ਕਰਨਾ ਐਸ ਵਾਰ ਤਜਰਬਾ ਕਰਨਾ ਉਹਨਾਂ ਨੂੰ ਪ੍ਰੋਫਿਟੇਬਲ ਹੈ ਕਿੱਥੇ ਮੱਕੀ ਦੇਖੋ ਕਿਤੇ ਵੱਧ ਨਿਕਲਣੀਆਂ ਨਾਰਮਲੀ 25 ਗੁੰਡਰ ਦੀ ਗੱਲ ਕਰਦੇ ਲੋਕ ਗੱਲ ਕਰਦੇ ਆ ਕਿਤੇ ਤੋਂ ਘੱਟ ਨਿਕਲਣੀਆਂ ਕਿਤੇ ਤੋਂ ਵੱਧ ਨਿਕਲਣੀਆਂ ਇਹ ਤਰਤੀਬ ਫਾਰਮਰ ਔਰ ਮੌਸਮ ਇਹ ਸਾਰੀਆਂ ਚੀਜ਼ਾਂ ਨਾਲ ਨਿਰਧਾਰਿਤ ਆ ਉਹਦੀ ਯੀਲਡ ਤੇ ਜੇ ਯੀਲਡ ਆਊਗੀ ਤੇ ਜ਼ਮੀਨ ਜ਼ਿਮੀਦਾਰ ਜ਼ਰੂਰ ਵਿਜੂਗਾ ਪਾਣੀ ਬਚਾਊਗਾ ਆਪਣੇ ਪੰਜਾਬ ਦਾ ਤੇ ਲੇਕਿਨ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਤੁਸੀਂ ਦੱਸੋ ਇਹ ਜਿਹੜੀ ਐਮਐਸਕੇ ਤੁਸੀਂ ਦੇਵੋਗੇ ਇਹ ਕਿਵੇਂ ਨਾ ਜੋਗੀ ਕਿਹੜੀ ਕੰਪਨੀ ਲਏਗੀ ਕੋਈ ਨਾ ਤੁਹਾਡੀ ਸੰਸਥਾ ਕਿ ਸਪੈਸ਼ਲਾਈਜ਼ਡ ਤੁਸੀਂ ਇਸ ਵਕਤ ਇਹ ਕੀ ਕਰੋਗੇ ਮੈਂ ਤਾਂ ਐਡ ਕਰਦੇ ਉਹ ਨਾਲ ਮੰਡੀਆਂ ਚ ਖਰੀਦੋਗੇ ਤੁਹਾਡੇ ਆਪਣੇ ਆਰਟੀ ਹੋਣ ਇੱਕ ਮਿੰਟ ਵੇਖੋ ਮੈਂ ਪਹਿਲਾਂ ਵੀ ਕਿਹਾ ਪਹਿਲੀ ਗੱਲ ਤੇ ਇਹ ਨੋਬਲ ਕੌਜ਼ ਆ ਉਹਦੇ ਚ ਤੁਸੀਂ ਲੋਕ ਸਾਰੇ ਯੋਗਦਾਨ ਦਿਓ ਲੇਕਿਨ ਸਰਕਾਰ ਕਿਉਂ ਸੁੱਤੀ ਆ ਸਰਕਾਰ ਥਾਪੀ ਮਾਰ ਕੇ ਅੱਗੇ ਕਿਉਂ ਨਹੀਂ ਕੀਤੀ ਆਉਂਦੀ ਕਿ ਇੱਕ ਰਾਣਾ ਕਹਿ ਸਕਦਾ ਮੈਂ ਐਮਐਸਪੀ ਦੇਣਾ ਤੇ ਉੱਥੇ ਸਰਕਾਰ ਨੇ ਉਹਨਾਂ ਕੌਮਲਾ ਫੈਲਾ ਐਡਾ ਕੁਛ ਆ ਹਾਂਜੀ ਇਹਨੀਆਂ ਪ੍ਰੋਕਿਊਰਮੈਂਟਸ ਕਰਦੇ ਆ ਝੋਨਾ ਕਣਕ ਕਿਨੇ ਕਿਨੇ 140 ਲੱਖ ਟਨ 100 ਹੈ 128 28 30 ਲੱਖ ਟਨ ਇੰਨੀ ਕੀ ਕਣਕ ਇਹ ਤਾਂ ਹੋਣੀ ਥੋੜੀ ਜਿਹੀ ਆ ਔਰ ਵੀ ਵਿਲ ਡੂ ਇਟ ਔਰ ਵੀ ਵਿਲ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਦਾ ਡਿਮਾਂਡ ਹੈ ਸਾਰੀਆਂ ਗੱਲਾਂ ਨਹੀਂ ਮੈਂ ਦੱਸਣੀਆਂ ਸਰਕਾਰ ਨੂੰ ਸਿਆਣੇ ਨਹੀਂ ਕਰਨਾ ਸਰਕਾਰ ਨੂੰ ਖੁਦ ਸਿਆਣੇ ਹੋਣਾ ਚਾਹੀਦਾ ਕਹਿਣਾ ਚਾਹੀਦਾ ਮੈਂ ਐਮਐਸਪੀ ਦੇ ਮੱਕੀ ਅਸੀਂ ਖਰੀਦਾਂਗੇ ਮੈਂ ਤਾਂ ਕਹਿ ਰਿਹਾ ਕਿ ਸਰਕਾਰ ਸਰਕਾਰ ਦਾ ਕੰਮ ਰਾਣਾ ਕਰੇ ਤੇ ਯਾਰੋ ਫਿਰ ਰਾਣਾ ਫਿਰ ਇਹ ਤਾਂ ਹੁਣ ਬਾਈ ਨਹੀਂ ਬਹੁਤ ਹੈ ਰਾਣਾ ਦੇ ਤਾਂ ਰਾਣਾ ਕਿਸਾਨ ਬੜਿਕ ਸਨ ਐਨਸੋ ਕੈਲਕੂਲੇਟਰ ਫੋਰੀਆ ਮੱਕੀ ਦੇ ਵਿੱਚੋਂ ਇੱਕ ਕਿੰਨੇ ਦੇ ਵਿੱਚੋਂ ਕਿੰਨਾ ਕਿੰਨੀ ਫਸਲ ਕਿੰਨੇ ਦੀ ਫਸਲ ਕਿੰਨੀ ਕਿੰਨੀ ਹੋਏਗੀ ਝੋਨੇ ਤੋਂ ਕਿੰਨੀ ਨਿਕਲੂ ਇਹ ਐਸ ਕੰਪੈਰੀਟਿਵ ਬੈਨੀਫਿਟ ਦੀ ਫਾਈਨੈਂਸ਼ਲ ਤੌਰ ਤੇ ਕਿਸਾਨ ਨੂੰ ਹੋਈਗਾ ਦੇਖੋ ਪਿਛਲੇ ਸਾਲ ਗਲਤ ਸਮੇਂ ਦੇ ਉੱਤੇ ਪਹਿਲੀ ਸਤੰਬਰ ਨੂੰ ਬੀਜ ਕੇ ਜਦਕੀ ਅਖੀਰ ਸਤੰਬਰ ਦੇ ਵਿੱਚ ਕਟਾਈ ਹੋ ਜਾਣੀ ਚਾਹੀਦੀ ਆ ਤੇ ਜ਼ਿਮੀਦਾਰ ਦੀ 10 ਕਿੱਲਾਂ ਦੇ ਵਿੱਚ 22 ਕੁੰਟਰ ਦੀ ਹਉਸਤਾਈ ਮੇਕਨ ICAR ਜਿਹੜੀ ਬਾਕੀ ਜਗ੍ਹਾ ਮੱਕੀ ਪਿਜਾਉਂਦਾ ਉਹ ਕਹਿੰਦੇ 25 ਤੋਂ ਉੱਪਰ ਵੀ ਹੋ ਜਾਂਦੀ ਹੈ ਤੇ 25 ਤੋਂ ਘੱਟ ਵੀ ਰਹਿ ਜਾਂਦੀ ਆ ਇਹ ਡਿਪੈਂਡ ਕਰਦਾ ਫਰਮ ਫਾਰਮਰ ਟੂ ਫਾਰਮਰ ਪਲੇਸ ਟੂ ਪਲੇਸ ਤੇ ਜਿਨ੍ਹਾਂ ਜ਼ਿਮੀਦਾਰਾਂ ਕੋਲ ਜਿੱਥੋਂ ਜਿੱਥੇ ਪਾਣੀ ਨਹੀਂ ਉੱਥੇ ਦੀ ਤਾਂ ਸਰਕਾਰ ਨੇ ਗੱਲ ਹੀ ਨਹੀਂ ਕੀਤੀ ਟੇਲ ਐਂਡ ਤੇ ਅਬ ਹੋਰ ਫਾਜ਼ਲ ਕਰ ਆ ਗਿਆ ਮਾਨਸਾ ਰਹਿ ਗਿਆ ਜਿੱਥੇ ਟੇਲ ਦਾ ਪਾਣੀ ਨਹੀਂ ਜਾਂਦਾ ਉਹਨਾਂ ਦੇ ਥੱਲੇ ਪਾਣੀ ਖਾਰਾ ਆ ਉਹ ਮੱਕੀ ਬੀਜਣ 체이 매니저 ਪੁੱਛ ਤਾ ਉੱਪਰੋਂ ਹੋਣਾ ਚਾਹੀਦਾ ਸੀ ਇਹ ਸਿਰ ਤੋਂ ਥੱਲੇ ਨੂੰ ਜਾਣਾ ਚਾਹੀਦਾ ਗੁਰਦਾਸਪੁਰ ਤੋਂ ਥੱਲੇ ਨੂੰ ਚਲੋ ਇਹਨਾਂ ਦੀ ਮਰਜ਼ੀ ਹੈ ਤਾਂ ਪੰਜਾਬ ਹੀ ਕਿਥੋਂ ਕਰਾ ਦੇਣ ਸ਼ੁਰੂ ਸ਼ੁਰੂ ਕਰਾ ਦੇਣ ਜੀਵੀਦਾਰ ਕਾਮਯਾਬ ਕਰ ਲੈ ਉੱਥੇ ਤਾਂ ਪਾਣੀ ਵੀ ਹੈ ਲੇਕਿਨ ਬਹੁਤ ਸਾਰੇ ਇਲਾਕੇ ਜਿੱਥੇ ਪਾਣੀ ਹੈ ਨਹੀਂ ਜੀ ਇਹ ਤਾਂ ਲੱਗਦਾ ਕਿਸੇ ਵੀ ਹੱਕੀ ਦਾ ਵੀ ਕੁਝ ਨਾ 2240 2240 ਦੇਖੋ ਹਾਂ ਮੈਂ ਇਹ ਸਮਝਣਾ ਚਾਹੁੰਦਾ ਕਿ ਕਿੰਨੇ ਪੈਸੇ ਕਿੰਨੇ ਇੱਕ ਕਿਲੇ ਕਿੰਨੇ ਪੈਸੇ ਝੋਨੇ ਦੀ ਤੇ ਮੱਕੀ ਦੀ ਝੋਨਾ ਜਿਹੜਾ ਤੁਲਿਆ ਨਹੀਂ ਪਿਛਲੇ ਸਾਲ ਉਹ ਤਾਂ 35-35 ਕਿੰਟਲ ਵੀ ਨਿਕਲਿਆ ਜਿਹੜਾ ਰਿਜੈਕਟ ਹੋਇਆ ਇਸ ਵਾਰ ਠੀਕ ਹੈ ਨਾ ਜੀ ਇਹ ਕੋ ਹਾਈਬ੍ਰਿਡ ਉਹ 35 ਨਹੀਂ ਲੇਕਿਨ ਨਾਰਮਲੀ 28-30 ਕਿੰਟਲ ਝੋਨਾ ਨਿਕਲਦਾ 28 ਕਿੰਟਲ ਜੇ 28 ਕਿੰਟਲ ਨੋਤੇ ਇਹ ਨਿਕਲਦੀ ਹੈ 25-28 ਇਹਨੇ ਨਿਕਲਦਾ ਰੇਟ ਬਰਾਬਰ ਹੈ ਪ੍ਰੋਫਿਟੇਬਲ ਹੈਗਾ ਜੀ ਕਿਸਾਨ ਬਿਲਕੁਲ ਕਿਉਂ ਨਹੀਂ ਕਿਉਂ ਨਹੀਂ ਕਿਸਾਨ ਦੱਸੂਗਾ ਇਹ ਗੱਲਾਂ ਕਿਸਾਨ ਨੂੰ ਪੁੱਛਾਂਗੇ ਆਪਾਂ ਜਦ ਬੀਜ ਕੇ ਆਊਗਾ ਜੇ ਪ੍ਰੋਫਿਟੇਬਲ ਪਰ ਮੈਂ ਗੱਲ ਹੋਰ ਕਹਿਣੀ ਚਾਹੁੰਨਾ ਖਾਦੀ ਮੱਕੀ ਦੀ ਗੱਲ ਕਰਦੇ ਆ ਆਪਾਂ ਰਾਣਾ ਕਰ ਰਿਹਾ ਸਰਕਾਰ ਨੂੰ ਪਿਛਲੇ ਸਾਲ ਕਰਨੀ ਚਾਹੀਦੀ ਸੀ ਉਦੋਂ 10 ਸਾਲ ਪਹਿਲਾਂ ਕਰਨੀ ਚਾਹੀਦੀ ਸੀ ਅਸੀਂ ਵੀ ਸੀਗੇ ਉਹ ਸਰਕਾਰ ਚ ਮੈਂ ਅੱਜ ਇਹ ਕਹਿ ਰਿਹਾ ਕਿ ਆਉਣ ਵਾਲਾ ਫਿਊਚਰ ਪੰਜਾਬ ਦਾ ਬਹੁਤ ਵਧੀਆ ਨਹੀਂ ਆ ਕਿਸੇ ਨੇ ਝੋਦਾ ਖਰੀਦਣਾ ਨਹੀਂ ਪਿਛਲੇ ਸਾਲ ਜ਼ਿਮੀਂਦਾਰ ਤੰਗ ਹੋਇਆ 2 ਤੋਂ 3-300 ਰੁਪਏ ਕੁੰਟਲ ਝੋਨਾ ਘੱਟ ਰੇਟ ਤੇ ਵਿਕਿਆ ਫਿਊਚਰ ਵੀ ਇਦਾਂ ਦਾ ਹੀ ਨਜ਼ਰ ਆ ਰਿਹਾ ਕਿ ਪੰਜਾਬ ਸ਼ੁੱਡ ਹੈਵਨ ਅਲਟਰਨੇਟਿਵ ਕ੍ਰੌਪ ਝੋਨੇ ਦੀ ਜਗ੍ਹਾ ਮੱਕੀ ਦੀ ਜਗ੍ਹਾ ਮੱਕੀ ਨੂੰ ਪ੍ਰੋਮੋਟ ਕਰੋ ਉਹ ਮੈਂ ਸਮਝਦਾ ਇਹਨਾਂ ਨੂੰ ਵੀ ਬਿਹਤਰ ਕ੍ਰੌਪ ਪੰਜਾਬ ਨੂੰ ਲੋੜ ਹੈ ਉਹ ਸਰਕਾਰ ਨੂੰ ਚਿੰਤਾ ਕਰਨਾ ਚਾਹੀਦੀ ਆ ਮੈਂਕ ਮੈਨੂੰ ਸੋਚ ਕੇ ਯੂਨੀਵਰਸਿਟੀ ਨਾਲ ਗੱਲ ਕਰਕੇ ਅੱਗੇ ਆਉਣਾ ਚਾਹੀਦਾ ਜੇ ਨਹੀਂ ਆਉਣਗੇ ਤੇਰਾ ਨਾ ਤਾ ਹੈਗਾ ਯਾਰ ਲੈ ਆਵਾਂਗੇ ਰਾਣਾ ਜੀ ਰਾਣਾ ਜੀ ਲੋਕ ਇੰਨੇ ਡਰੇ ਕਿਸਾਨ ਇੰਨੇ ਡਰੇ ਹੋਏ ਆ 7-800 ਤੇ ਜੂਰੀ ਵਿਕੀ ਪਿਛਲੇ ਸਾਲ ਨੂੰ ਉਹਨਾਂ ਦਾ ਢਾਰਕੇ ਵਿੱਚ ਕਿੰਨੇ ਵਿਕੀ ਪਹਿਲਾਂ ਪਹਿਲਾਂ ਤੁਸੀਂ ਨਾ ਕੋਈ 5-7 ਸਾਲ ਪਿੱਛੇ ਹੋ ਥੋੜੇ ਜਿਹੇ ਜਿਹੜਾ 2-3 ਸਾਲ ਪਹਿਲਾਂ ਵਾਲੀ ਗੱਲ ਕਰ ਲਓ ਉਹਨਾਂ ਕਿਸਾਨਾਂ ਨੂੰ ਪੁੱਛੋ ਵਾਸਤਵ ਵਿੱਚ 700 ਰੁਪਏ ਵਿਕਦੀ ਹੁੰਦੀ ਸੀ ਬੱਕੀ 900 ਰੁਪਏ ਵਿਕਦੀ ਹੁੰਦੀ ਸੀ ਉਹ ਗਿੱਲੀ ਤਲੋਂਦੇ ਹੁੰਦੇ ਸੀਗੇ ਲੇਕਿਨ 1100 ਰੁਪਏ ਤੋਂ ਉੱਪਰ ਨਹੀਂ ਵਿਕਦੀਂਦੀ ਯਾਰ ਰੁਪਏ ਤੋਂ ਠੀਕ ਹੈ ਨਾ ਜੀ ਤੇ ਜਿੱਦਣ ਤੇ ਇਥਨੋਲ ਦੇ ਵਿੱਚ ਮੱਕੀ ਪੈਣੀ ਚੱਲੂਗੀ ਇਥਨੋਲ ਬਣਨਾ ਚੱਲੂਗਾ ਪਿਛਲੇ ਸਾਲ 2500 ਰੁਪਏ 2600 ਰੁਪਏ ਵਿਕੀ ਆ ਤੁਸੀਂ ਕੰਟਰੈਕਟ ਕਰੋਗੇ ਪਹਿਲਾਂ ਬਿਲਕੁਲ ਕਹਿ ਰਹੇ ਇਹਦੇ ਤੇ ਦੱਸਿਆ ਮੈਂ ਕਹਾਂ ਜੀ ਇਹਦੇ ਤੇ ਦੱਸਿਆ ਤਾਂ ਐਫਰਡ ਚੱਲ ਰਿਹਾ ਹੈ ਤੁਹਾਡਾ ਕਿ ਜਿਹੜਾ ਜ਼ਿੰਮੇਦਾਰ ਦਵਾਈ ਵੀ ਜਿਹੜੇ ਦੁਕਾਨ ਨਾਲ ਤੁਸੀਂ ਕੇ ਪਾਉਂਦਾ ਉਹ ਆਪਣੇ ਉਹਨੂੰ ਵੈੱਬਸਾਈਟ ਤੇ ਡਿਸਟ੍ਰਿਕਟ ਕਿਵੇਂ ਕਰਵਾਇਆ ਤਾਂ ਇੱਕ ਨਵਾਂ ਪੱਗਾ ਖੜਾ ਹੋ ਗਿਆ ਦੇਖੋ ਜੀ ਕੋਈ ਵੀ ਜ਼ਿੰਮੇਦਾਰ ਅੱਜ ਹੈ ਨਹੀਂ ਜਿਹਦੇ ਕਰ ਚ ਸਮਾਰਟਫੋਨ ਨਾ ਹੋਵੇ ਉਹਨਾਂ ਦੇ ਬੱਚੇ ਚਲੋ ਉਹਨਾਂ ਦੇ ਬੱਚਾ ਬੱਚੇ ਵੀ ਤਾਂ ਉਹਨਾਂ ਦੇ ਯਾਰ ਅੱਜ ਕੱਲ ਮੈਂ ਵੀ ਕਈ ਦਫਾ ਮੈਨੂੰ ਨਹੀਂ ਕੋਈ ਸਮਝ ਆਉਂਦਾ ਮੈਂ ਆਪਣੇ ਬੱਚੇ ਨੂੰ ਕਹਿੰਦਾ ਯਾਰ ਕੱਢ ਕੇ ਦਿਖਾਈਂ ਸੋ ਨਾ ਤੇ ਆਪਣੇ ਬੱਚਾ ਤੋਂ ਪੁੱਛ ਕੇ ਸਭ ਕੁਝ ਕਰ ਲੈਣਾ। ਹੋਰ ਹੋਰ ਜਿਹੜੇ ਤੁਸੀਂ ਕਿਸਾਨਾਂ ਦਾ ਕਿਵੇਂ ਰੀਚ ਕਰੋਗੇ ਇਸ ਚੀਜ਼ ਆ ਆ ਹੈ ਨਾ। ਆ ਟੈਕਨੋਲੋਜੀ ਦਾ ਯੋਗਿਆ ਹਰ ਕਿਸਾਨ ਦੇ ਘਰ ਨਹੀਂ ਮੈਂ ਜਾ ਸਕਦਾ ਹਰ ਜਗ੍ਹਾ ਮੈਂ ਜਲਸਾ ਨਹੀਂ ਕਰ ਸਕਦਾ ਜਲਸੇਦ ਸਾਰੀਆਂ ਗੱਲਾਂ ਨਹੀਂ ਕਰ ਸਕਦਾ। ਸੋ ਇਹ ਤਰੀਕਾ ਟੈਕਨੋਲੋਜੀ ਨਾ ਮੈਂ ਤਾਂ ਸਭਾਈ ਚੀਜ਼ ਬਸ ਕੀ ਦੀ ਬਿਜਾਈ ਦੀ ਗੱਲ ਕੀਤੀ ਸੀਗੀ ਹੁਣ ਤੱਕ ਤੁਹਾਡੇ ਨਾਲ ਕਿੰਨੇ ਕੁ ਕਿਸਾਨਾਂ ਨੇ ਇਸ ਬੰਦੇ ਕੋਆਰਡੀਨੇਟ ਕੀਤਾ ਹੈ ਕਿ ਅਸੀਂ ਬਿਜਾਈ ਕਰਨਾ ਚਾਹੁੰਦੇ ਹਾਂ ਸਾਨੂੰ ਗਾਈਡ ਕਰੋ। ਦੇਖੋ ਨੰਬਰ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਲੇਕਰ ਹਜ਼ਾਰਾਂ ਦੀ ਗਿਣਤੀ ਚ ਲੋਕ ਮੱਕੀ ਐ ਸਭ ਪਹਿਲੇ ਸਾਲ ਚ ਪਿਚਣਗੇ ਪਰ ਸੈਂਕੜਿਆਂ ਦੇ ਗਿਣਤੀ ਚ 500 700 ਹਜ਼ਾਰ ਫੋਨ ਮੈਨੂੰ ਆਇਆ ਹੋਊਗਾ ਕਿਰਨਾ ਜੀ ਸਾਡੇ ਅ ਇਸ ਮੰਡੀ ਚ ਕਿੱਦਾਂ ਆ ਰਹੇ ਹੋ ਆਓ ਮੈਂ ਕਹਿ ਰਹਾ ਜਰਾ ਕਿਉਂਕਿ ਅ ਅਚਰ ਵੀ ਸੇ ਵਾਡੀਆਂ ਕਹਿੰਦੇ ਵਾਡੀਆਂ ਨਾਲ ਕੀ ਫਰਕ ਪੈਂਦਾ ਅਸੀਂ ਕੱਟ ਕਰਦੇ ਨਾ ਤੇ ਫਿਰ ਉਧਰ ਹੁਣ ਆ ਗਈ ਲੁਧਿਆਣਾ ਦੀ ਇਲੈਕਸ਼ਨ ਉਲੂ ਦਾਣੇ ਦੀ ਇਲੈਕਸ਼ਨ ਦੇ ਬਾਅਦ ਕੰਮ ਮੈਨੂੰ ਵੀ ਕੋਈ ਨਹੀਂ ਤਮੈਂ ਉਧਰੋਂ ਹੋ ਜਾਣਾ ਪਿੰਡੋਂ ਪਿੰਡ ਜਾਉਂਦਾ ਨਾਲ ਰਾਜਨੀਤਿਕ ਬਾਤ ਕਰਤੇ ਆਪ ਅੱਜ ਕੋਈ ਰਾਜਨੀਤਿਕ ਬਾਤ ਨਹੀਂ ਹੋਗੀ ਆਪਨੇ ਕਹ ਕਵਸਚਨ ਅਨਸਰ ਨਹੀਂ ਮੈਂ 베ਰੀ ਬੇਤੀ ਬੇਤੀ ਪਤਾ ਕਿਉਂ ਫਿਰ ਇਹ ਜਿਹੜਾ ਆਪਣੀ ਸੋਚ ਆ ਜਿੱਥੇ ਨੂੰ ਆਪਾਂ ਲੈ ਜਾਣਾ ਚੋਰੇ ਆ ਉਹ ਫਿਰ ਨਹੀਂ ਹੋ ਗਈ ਉਹ ਬਾਤ ਉਹ ਆਪਾਂ ਵਹੀ ਹੋਣੀ ਹੈ ਜਿਆਣਾ ਇਲੈਕਸ਼ਨ ਨਾ ਜੀ ਅਕਸਰ ਯਹੀ ਹੁੰਦੀ ਹੈ ਉਹ ਸੁਰਖੀ ਬਣ ਜਾਗੀ ਇਹ ਬੇਕਾਰ ਹੋ ਜਾਗੀ ਕਿ ਮੇਰੀ ਮੇਰੀ ਤਾਂ ਮੇਰੀ თან ਚੋੜ ਕੇ ਬੇਨਤੀ ਆ ਰਾਣਾ ਜੀ ਦੇਖੋ ਰਾਕੀ ਤੇ ਰਾਜਨੀਤਿਕ ਬਤਨਾਵ ਐਸਾ ਕਹੇ ਸਰ ਕੱਲ ਕੱਲ ਕਰਾਂਗੇ ਕੱਲ ਕੱਲ 11 ਦੇ ਬਾਅਦ ਉਹ ਜਾਨਾ ਵਿੱਚ ਕਰਾਂਗੇ ਅੱਛਾ ਜੀ ਕੱਲ 11 ਉਹ ਤੇ ਤਕਨੀਕੀ ਗੱਲ ਰਾਣਾ ਜੀ ਜੀਵਿਦਾਨ ਨੂੰ ਯਕੀਨ ਹੁੰਦਾ ਜਦੋਂ ਕੋਈ ਨਾਲ ਦਾ ਗਵਰੰਟੀ ਕੋਈ ਨਾਲ ਦਾ ਵਾਲਾ ਭਰਾ ਕੁਛ ਕਰੇ ਤੋ ਉਤੋਂ ਮੁਨਾਫਾ ਹੋਵੇ ਉਤੋਂ ਯਕੀਨ ਹੁੰਦਾ ਤੁਹਾਨੂੰ ਕੋਈ ਤਜਰਬਾ ਹੈ ਪੁਰਾਣਾ ਕਿ ਲੋਕਾਂ ਨੂੰ ਪਤਾ ਕਰਨਾ ਹੋਵੇ ਵੀ ਰਾਣਾ ਜੀ ਦੀ ਗਰੰਟੀ ਕੀ ਹੈ ਵੀ ਰਾਣਾ ਜੀ ਚੱਕਣਗੇ ਵੀ ਕਿ ਨਹੀਂ ਚੱਕਣਗੇ ਬਾਦ ਵਿੱਚ ਕਿ ਸਰਕਾਰ ਵੀ ਉੱਤਰ ਜਾਂਦੀ ਹੈ ਹੋ ਸਕਦਾ ਹੈ ਕਿ ਲੋਕਾਂ ਨੂੰ ਦੇਖੋ ਕਿ ਸਨਾਂ ਦੇ ਕੱਚੇ ਹੈ ਉਹਨਾਂ ਲੱਗਦਾ ਕਿ ਸ਼ਾਹਰਾਜ ਸਿੰਘ ਮੈਂ ਵੀ ਕਹਿੰਦਾ ਦੇਖੋ ਮੇਰਾ 32 ਸਾਲ ਦਾ ਲੋਕਾਂ ਦਾ ਵਾਹ ਵਾਸਾ ਵਪਾਰਿਕ ਕ੍ਰੈਡੀਬਿਲਟੀ ਬਣਾਉਣ ਨੂੰ ਸਮਾਂ ਲੱਗਦਾ ਔਰ ਮੈਂ ਲੀਡਰਾਂ ਦੀ ਪੋਲਿਟਿਕਸ ਦੀ ਗੱਲ ਨਹੀਂ ਕਰਦਾ ਰਾਣਾ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਤੇ ਮਾਲਕ ਮਦਦ ਕਰਦਾ ਤੇ ਮੇਰੇ ਨਾਲ ਤਾਂ ਇੰਨੀਆਂ ਰੂਹਾਂ ਪੰਜਾਬ ਦੀਆਂ ਜੁੜੀਆਂ ਆ ਜਿਹੜੀਆਂ ਚੌਣੀਆਂ ਵਿੱਚ ਝੋਨਾ ਛੱਡ ਕੇ ਕੋਹੋਰ ਫਸਲ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਦੀਆਂ ਕਾਮਯਾਬ ਹੋਣਾ ਮੈਂ ਪਰ ਤੁਹਾਡੇ ਵਰਗੇ ਵੀਰਾਂ ਨੇ ਮੈਨੂੰ ਮਦਦ ਕਰਨੀ ਆ ਤੇ ਰੋਲਾ ਕਾਦਾ ਇਹ ਕ੍ਰੈਡੀਬਲ ਨਾ ਨਾਂ ਨੇ ਦਾ ਨਾਲਾ ਕ੍ਰੈਡੀਬਿਲਟੀ ਤੇ ਜਿੰਦਾ ਤੁਹਾਡੀ پارٹی ਵਾਲੇ ਤੁਹਾਡਾ ਸਾਥ ਵੀ ਦੇਰੇ ਆਪਣੀ ਆਪਣੀ ਸੋਚ ਆਪਣੀ ਆਪਣੀ ਸੋਚ ਸੋਚ ਤੋਂ ਇਲਾਵਾ ਵੀ ਇਹ ਸੌਦਾ ਕ੍ਰੈਡੀਬਿਲਟੀ ਦਾ ਜੇ ਰਣਾ ਨਕਾ ਮਸਪੀ ਦਊ ਤਾਂ ਦਊ ਜੇ ਜੇ ਜੀਐਮਐਸਪੀ ਰਣਾ ਦੇ ਗਿਆ ਜਿਹੜੇ ਦੇਣੀ ਉਹਨੇ ਤਾਂ ਰਣਾ ਰਣਾ ਹੀ ਆ ਨਹੀਂ ਰਣਾ ਹੈ ਨਹੀਂ ਦੋ ਚੱਕ ਕਰ ਲਿਆ ਇਹ ਸਮੇਂ ਦੱਸੂਗਾ ਅੱਛਾ ਰਣਾ ਜੀ ਕਿਸਾਨਾਂ ਨੂੰ ਤਾਂ ਇਕੱਠਾ ਕਰ ਰਹੇ ਹੋ ਮੱਕੀ ਨੂੰ ਲੈ ਕੇ ਕਾਂਗਰਸੀ ਲੀਡਰਾਂ ਨੂੰ ਵੀ ਲਾਭ ਮਤ ਕਰੋਗੇ ਦੇ ਅੱਜ ਅੱਜ ਸਿਆਸੀ ਕੋਈ ਗੱਲ ਨਹੀਂ ਅੱਜ ਪੰਜਾਬ ਦੇ ਫਿਊਚਰ ਦਾ ਸਵਾਲ ਹੈ ਜਿਹੜੇ ਕਿਸਾਨੀ ਨਹੀਂ ਵੀ ਕਰਦੇ ਉਹਨਾਂ ਦੇ ਅੱਗੇ ਬੱਚੇ ਉਹਨਾਂ ਦੇ ਅੱਗੇ ਬੱਚੇ ਉਹਨਾਂ ਲਈ ਪਾਣੀ ਦਾ ਸਵਾਲ ਹੈ ਉਹ ਬਚਾਉਣ ਦੀ ਗੱਲ ਹੈ ਮੈਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰ ਸਕਦਾ ਰਾਣਾ ਜੀ 4-6 ਮਹੀਨਿਆਂ ਤੋਂ ਰੌਲਾ ਪੈ ਰਿਹਾ ਪਿਛਲੇ ਸਬਤ ਸਰਕਾਰ ਕੋਲ ਹੀ ਬੜਾ ਸਫੀਸ਼ੀਐਂਟ ਪਾਈਪ ਸੀਗਾ ਇਸ ਸੀਜ਼ਨ ਲਈ ਅਗਰ ਕੋਈ ਪਾਲਿਸੀ ਬਣਾਉਣੀ ਹੁੰਦੀ ਤਾਂ ਸਰਕਾਰ ਬਣਾ ਸਕਦੀ ਸੀ ਇਹਦੇ ਪਿੱਛੇ ਕੀ ਕਾਰਨ ਕੀ ਲੱਗਦੇ ਹੈਗੇ ਕਿ ਨਾ ਸਰਕਾਰ ਤਾਂ ਸਿੱਧੀ ਪਜਾਈ ਜਿਹੜੀ ਹੈਗੀ ਚੁਣਨੀ ਸੀ ਉਹਦੇ ਮਨ ਪਾਈ ਹੋਈ ਹੈ ਉਹ ਰਾਤ ਨੂੰ ਹੀ ਬਈ ਜਾਂਦੀ ਹੈ ਇਹਦੀ ਤਾਂ ਗੱਲ ਹੀ ਨਹੀਂ ਕਰਦੀ ਸਰਕਾਰ ਸਰਕਾਰ ਨੂੰ ਹੋਰ بڑے ਕੰਮ ਰਾਣੇ ਦਾ ਕੰਮ ਹੀ ਇਹ ਹੈ ਕਿ ਪਾਣੀ ਬਚਾਉਣਾ ਤੇ ਮੁੰਡੇ ਮੈਂ ਨਾਲ ਲਾਇਓ ਆ ਹੈਂ ਔਰ ਮੈਂ ਆਪਣਾ ਜਿੱਥੇ ਜਾਣਾ ਮੈਂ ਗੱਲਾਂ ਇਹ ਕਰਦਾ ਕਿ ਪੰਜਾਬ ਦਾ ਪਾਣੀ ਬਚਾਉਣਾ ਜੇ ਪਾਣੀ ਹੈ ਤਾਂ ਪੰਜਾਬ ਦਾ ਨਹੀਂ ਪੰਜਾਬ ਹੈ ਨਹੀਂ ਗਲਤ ਮੁੱਕਦੀ ਇੱਥੇ ਤੇ ਪੰਜਾਬ ਮੇਰੇ ਇਕੱਲੇ ਦਾ ਨਹੀਂ ਜਿਹੜਾ ਇੱਥੇ ਸਾ ਲੈਂਦਾ ਆਪਾਂ ਦਾ ਬੰਦੇ ਆ ਜੀਵ ਜੰਤੂ ਵੀ ਪੰਜਾਬ ਉਹਨਾਂ ਦਾ ਵੀ ਆ ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ ਕੇਤੀਬਾੜੀ ਮੰਤਰੀ ਬਸਤੀ ਸਾਹਿਬ ਨੇ ਦੇਖੋ ਖੇਤੀ ਹੈ ਕਿ ਮੈਂ ਅਗਲੀ ਸਰਕਾਰ ਬਣਗੀ ਤਾਂ ਉਸ ਖੇਤੀ ਮੈਂ ਕਾਂਗਰਸੀ ਸਰਕਾਰ ਆਉਂਦੀ ਹੈ ਤਾਂ ਖੇਤੀਬਾੜੀ ਮੰਤਰੀ ਬਣੂਗੀ ਯਾਰ ਅੱਜ ਰਾਜਨੀਤੀ ਕੱਲ ਕੋਈ ਨਹੀਂ ਫਿਰ ਕਿਤੇ ਪੁੱਛ ਲੋ ਕੀ ਬਣਨਾ ਖੇਤੀਬਾੜੀ ਟੂ ਐਕਸਾਈਜ਼ ਵੀ ਬਣ ਸਕਦਾ ਉਸਦੇ ਰੋਲਾ ਪੈਣਾ ਅੱਜ ਇਹਦਾ ਇੱਥੇ ਰੋਣਾ ਇਹਦਾ ਆ ਚੱਲ ਛੱਡੋ ਯਾਰ ਨਹੀਂ ਠੀਕ ਹੈ ਰਾਣਾ ਜੀ ਮੁੱਖ ਮੰਤਰੀ ਤਾਂ ਤੁਹਾਨੂੰ ਦੇਖੋ ਕੋਈ ਕੈਂਡੀਡੇਟ ਨਹੀਂ ਦੱਸੋ ਨਹੀਂ ਕੋਈ ਦੇਖੋ ਗੱਲ ਆ ਜीडीबी ਸਰਕਾਰ ਬਣੇ ਮੈਂ ਤਾਂ ਇਸ ਸਰਕਾਰ ਨੂੰ ਵੀ ਕਹਾਂਗਾ ਕਿ ਇਹੋ ਜੇ ਕੰਮ ਕਰੋ ਜਿਹਦੇ ਨਾਲ ਕਿਸਾਨ ਦਾ ਪੰਜਾਬ ਦਾ ਹਰ ਵਿਛਿੱਤੇ ਦਾ ਫਾਇਦਾ ਹੋਵੇ ਦੱਸ ਦੱਸਦੇ ਨਹੀਂ ਆ ਠੀਕ ਹੈ ਅਸੀਂ ਬਣ ਕੇ ਵੀ ਕੀ ਲੈਣਾ ਮੈਂ ਇੰਨੀ ਵਾਰ ਬਣ ਲਿਆ ਮੈਂ ਮੈਥੋਂ ਤੁਰਿਆ ਅੰਦਰੋਂ ਮੈਂ ਇਸੇ ਲਈ ਤੁਰਿਆ ਕਿ ਵੀ ਇੰਨੀ ਵਾਰ ਮੈਂ ਬਣ ਚੁੱਕਿਆ ਤੇ ਮੈਂ ਕੀ ਪੰਜਾਬ ਨੂੰ ਦਿੱਤਾ ਚਲੋ ਇੱਕ ਹਰੇਕ ਨੇ ਇੱਕ ਟਾਈਮ ਲਿਮਟ ਹੁੰਦੀ ਹੈ ਉਹਦੇ ਬਾਅਦ ਚਾਹੇ ਪੱਤਰਕਾਰ ਹੋਵੇ ਵੀ ਰਿਟਾਇਰ ਹੋ ਜਾਂਦਾ ਪੋਲਿਟਿਸ਼ੀਨ ਆ ਉਹ ਮਰ ਕੇ ਰਿਟਾਇਰ ਹੁੰਦਾ ਤੇ ਮਰਨ ਤੋਂ ਪਹਿਲਾਂ ਕੋਈ ਚੰਗਾ ਕੰਮ ਕਰ ਦਈਏ ਓ ਕਿਸੇ ਚਾਹ ਆ ਆਪਕੋ ਕੱਲ ਜੋ ਪੁੱਛੋਗੇ ਉਹਨੂੰ ਜੋ ਕਹੋਗੇ ਉਹ ਕੋਈ ਚਾਹ ਅੱਛਾ ਮੇਰੀ ਫੇਰ ਹੱਥ ਜੋੜ ਕੇ ਬੈਠੀ ਐ ਸਾਰਿਆਂ ਨੂੰ ਯਾਰ ਇਹ ਪਾਣੀ ਦੀ ਮੱਕੀ ਦੀ ਤੇ ਪੰਜਾਬ ਦੀ ਗੱਲ ਪੱਕੀ ਕੱਲੀ ਨਹੀਂ ਸਰ ਇਕੱਲੀ